ਸਾਡੇ ਬਜ਼ੁਰਗ ਬਾਬਾ ਬਾਲਕ ਨਾਥ ਦੇ ਜਾਂਦੇ ਸੀ।
ਅੱਛਾ ਜੀ।
ਜਿਹੜੇ ਨਹੀਂ ਪਹੁੰਚ ਸਕਦੇ ਸੀ।
ਕੀ ਹਾਲ ਆ ਜੀ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ ਤੇ ਮੈਂ ਤੁਹਾਡਾ ਹਰਪਾਲ Great Telecast ਚੈਨਲ ਤੋਂ। ਤੇ ਹੁਸ਼ਿਆਰਪੁਰ ਦੇ ਲਾਗੇ ਪਿੰਡ ਪੈਂਦਾ ਬਰੂਹੀ, ਔਰ ਬਰੂਹੀ ਪਿੰਡ ਦੇ ਵਿੱਚ ਰੋਡ ਦੇ ਉੱਤੇ ਹੀ ਬਾਬਾ ਬਾਲਕ ਨਾਥ ਜੀ ਦਾ ਸਥਾਨ ਦਾ ਪਤਾ ਲੱਗਾ ਸੀ, ਜਿਹੜਾ ਇਸ ਪਿੰਡ ਵਾਲਿਆਂ ਵੱਲੋਂ ਬਣਾਇਆ ਗਿਆ ਸੀਗਾ। ਔਰ ਤੁਹਾਨੂੰ ਪਤਾ ਜਿੱਥੇ ਬਾਬਾ ਜੀ ਦਾ ਕੋਈ ਸਥਾਨ ਹੋਵੇ ਤਾਂ ਉਹ ਮੈਂ ਕੋਸ਼ਿਸ਼ ਕਰਦਾ ਹੁੰਦਾ ਵੀ ਤੁਹਾਨੂੰ ਵੀਡੀਓ ਦੇ ਜ਼ਰੀਏ ਤੁਹਾਡੇ ਤੱਕ ਲੈ ਕੇ ਆਵਾਂ। ਔਰ ਬਹੁਤ ਹੀ ਵਧੀਆ ਲੋਕੇਸ਼ਨ ਆ ਇੱਥੇ। ਇੱਕ ਵਾਰੀ ਮੈਂ ਝਾਤੀ ਮਰਾਉਂਦਾ, ਆ ਦੇਖੋ, ਇਹ ਆ ਜਿੱਦਾਂ ਨਾ ਇੱਕ ਲੇਕ ਜਿਹੀ ਬਣੀ ਹੋਈ ਆ, ਲੇਕ ਦੇ ਬਿਲਕੁਲ ਉਹ ਸਾਹਮਣੇ ਰੋਡ ਚੱਲਦਾ, ਉਹਦੇ ਉੱਪਰ ਬਣਿਆ ਆ ਬਾਬਾ ਜੀ ਦਾ ਦਰਬਾਰ ਬਣਾ ਰਹੇ ਆ। ਔਰ ਪਹਿਲਾਂ ਇੱਥੇ ਦਾ ਜਿਹੜਾ ਇਤਿਹਾਸ ਆ ਜਾਂ ਜੋ ਇੱਥੇ ਦੀ ਹਿਸਟਰੀ ਆ, ਇਹ ਸਥਾਨ ਕਿੱਦਾਂ ਬਣਿਆ ਨਾ ਇੱਥੇ, ਉਹ ਆਪਾਂ ਗੱਲ ਕਰਦੇ। ਮੈਨੂੰ ਅੰਕਲ ਜੀ ਮਿਲੇ ਆ ਇੱਥੇ। ਅੰਕਲ ਜੀ, ਜੈ ਬਾਬਾ ਜੀ ਦੀ।
ਜੈ ਬਾਬਾ ਜੀ।
ਕੀ ਹਾਲ ਚਾਲ ਆ?
ਠੀਕ ਹੈ ਜੀ।
ਕੀ ਨਾਂ ਤੁਹਾਡਾ?
ਕਸ਼ਮੀਰ ਸਿੰਘ ਹੈ ਜੀ।
ਪਿੰਡ?
ਬਰੂਹੀ ਜੀ।
ਬਰੂਹੀ ਦੇ ਹੀ ਹੈ ਨਾ?
ਹਾਂਜੀ।
ਓਕੇ, ਬਹੁਤ ਇੱਥੇ ਆ ਕੇ ਨਾ ਇੱਕ ਸਕੂਨ ਜਿਹਾ ਮਿਲਦਾ। ਇੱਥੇ ਜਿਹੜੀ ਸ਼ਾਂਤੀ ਬਹੁਤ ਆ, ਇੱਕ ਇੱਥੇ ਦਾ ਜਿਹੜਾ ਨਜ਼ਾਰਾ ਆ ਆਲਾ ਦੁਆਲਾ ਦੇਖਣ ਨੂੰ ਬੜਾ ਹਰਿਆਵਲਾ ਆ, ਹੈਨਾ?
ਹਾਂਜੀ।
ਹਾਂਜੀ, ਤੇ ਦੱਸੋ ਕੁਝ ਮੈਨੂੰ ਇੱਥੇ ਦੇ ਬਾਰੇ ਵੀ ਇਹ ਜਗ੍ਹਾ ਕਿੱਦਾਂ ਤੁਸੀਂ ਬਣਾਈ ਹੈ ਜਾਂ ਕਦੋਂ ਬਣਾਈ ਸੀ?
ਸਾਡੇ ਬਜ਼ੁਰਗ ਬਾਬਾ ਬਾਲਕ ਨਾਥ ਦੇ ਜਾਂਦੇ ਸੀ।
ਅੱਛਾ ਜੀ।
ਜਿਹੜੇ ਨਹੀਂ ਪਹੁੰਚ ਸਕਦੇ ਸੀ।
ਹਾਂਜੀ।
ਉੱਥੇ ਚਰਨ ਗੰਗਾ, ਚਰਨ ਲਿਆਣੇ ਉੱਥੋਂ, ਉੱਥੋਂ ਲਿਆ ਕੇ ਇੱਥੇ 6 ਮਹੀਨੇ ਅਸੀਂ ਰੋਟ ਚਾੜ੍ਹਨਾ ਬਾਬਾ ਜੀ ਦੇ ਨਾਂ ਦਾ, ਫਸਲ ਤੇ ਫਸਲ ਚਾੜ੍ਹਦੇ ਹਾਂ।
ਅੱਛਾ ਜੀ।
ਫਿਰ ਹੁਣ ਸਾਨੂੰ ਗੁਰੂ ਮਹਾਰਾਜ ਦੀ ਕਿਰਪਾ ਨਾਲ, ਬਾਬਾ ਜੀ ਦੀ ਮਿਹਰ ਨਾਲ, ਹਾਂ, ਨਗਰ ਨੇ ਇਕੱਠ ਕਰਕੇ ਮੰਦਿਰ ਬਣਾਉਣ ਦਾ ਅਸੀਂ ਬਣਾ ਰਹੇ ਹਾਂ ਜੀ। ਹਾਂ। ਸੋ ਪਿਆਰੀ, ਸਾਡੇ ਇੱਥੇ ਇੱਕ ਛੱਪੜ ਹੈ ਜੀ, ਇਹ ਮੁਸਲਮਾਨਾਂ ਦੇ ਬਾਰੇ ਤੋਂ, ਟੋਭਾ ਜੀ, ਇਹ ਮੁਸਲਮਾਨਾਂ ਤੋਂ ਵੰਡ ਪਾਉਣ ਤੋਂ ਪਹਿਲੇ ਦਾ ਹੈਗਾ ਜੀ।
ਇਹ ਪਹਿਲਾਂ ਦਾ ਨਾ?
ਪਹਿਲਾਂ ਦਾ।
ਅੱਛਾ, ਦੇਖੋ ਜਿਹੜਾ ਵਿਊ ਬੜਾ ਸ਼ਾਨਦਾਰ ਆ। ਚਲੋ, ਟੋਭੇ ਦੇ ਕੰਢੇ ਤੇ ਰੋਡ ਵਗਦਾ, ਉਹ ਰੋਡ ਦੇ ਉੱਤੇ ਬਾਬਾ ਜੀ ਦਾ ਸਥਾਨ ਬਣਿਆ ਹੋਇਆ ਹੈ, ਪਰ ਪਹਿਲਾਂ ਨਹੀਂ ਸੀ, ਪਹਿਲਾਂ ਇਹਨਾਂ ਨੇ ਪਿੰਡੀਆਂ ਰੱਖੀਆਂ।
ਹਾਂਜੀ, ਪਿੰਡੀਆਂ ਰੱਖੀਆਂ।
ਪਿੰਡੀਆਂ ਰੱਖੀਆਂ ਸੀ, ਹੁਣ ਇਹ ਬਣਾ ਵੀ ਰਹੇ ਆ ਨਾਲ। ਤੇ ਮੈਂ ਇੱਥੋਂ ਦੀ ਗੁਜ਼ਰ ਰਿਹਾ ਸੀ ਜਦੋਂ ਉੱਥੇ ਬੋਰਡ ਲੱਗਾ ਦੇਖਿਆ ਨਾ, ਬਾਬਾ ਬਾਲਕ ਨਾਥ ਜੀ ਮੰਦਿਰ, ਫਿਰ ਮੈਂ ਬ੍ਰੇਕਾਂ ਲਗਾਤੀਆਂ। ਮੈਂ ਕਿਹਾ ਚਲੋ ਇਹਨੂੰ ਆਪਾਂ ਸ਼ੂਟ ਕਰਦੇ ਆਂ, ਤੁਹਾਡੇ ਤੱਕ ਲੈ ਕੇ ਆਉਂਦੇ ਆ ਨਾ। ਤੇ ਹੁਣ ਇਹ ਦਰਬਾਰ ਇੱਥੇ ਬਣਾਉਣ ਲੱਗੇ ਆ, ਤੇ ਕਿਤੇ ਲੰਘਦੇ ਵੜਦੇ ਆਇਓ ਤੇ ਦਰਸ਼ਨ ਜ਼ਰੂਰ ਕਰਕੇ ਜਾਇਓ ਨਾ ਇੱਥੇ ਵੀ। ਤੇ ਬਹੁਤ ਵਧੀਆ ਨਜ਼ਾਰਾ ਆ। ਔਰ ਇਹ ਜਿਹੜਾ ਰੋਡ ਪੈਂਦਾ ਆ ਹਰਿਆਣੇ ਤੋਂ ਕਮਾਹੀ ਦੇਵੀ ਤਲਵਾੜੇ ਵਾਲਾ ਰੋਡ ਆ।
ਕਮਾਹੀ ਦੇਵੀ।
ਤੇ ਮੈਂ ਰੋਡ ਤੋਂ ਵੀ ਝਾਤੀ ਮਰਾ ਦਿੰਦਾ ਆ। ਤੇ ਪਿੰਡ ਦੇ ਬਾਹਰੇ ਬਾਹਰ ਸੜਕ ਦੇ ਉੱਪਰ ਹੀ ਇਹ ਦਰਬਾਰ ਲੱਗੇ ਆ ਬਣਾਉਣ ਨਾ। ਤੇ ਮੈਂ ਲਾਗੇ ਜਾ ਕੇ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਆ। ਬੋਹੜ ਆ। ਅੱਛਾ, ਬੋਹੜ ਦੇ ਵਿੱਚ ਇੱਕ ਹੋਰ ਦਰਖਤ ਆ, ਉਹ ਕਿਹੜਾ ਆ?
ਉਹ ਰਜੈਨ ਦਰਖਤ ਹੈ ਜੀ।
ਇਹ ਕਿੱਦਾਂ ਵਿੱਚ ਇਕੱਠਾ ਹੋਇਆ ਇਹ?
ਇਹ ਇਦਾਂ ਵਿੱਚ ਹੋ ਜਾਂਦੇ ਜੀ, ਵਿੱਚ ਜੰਮ ਪੈਂਦੇ, ਵਿੱਚ ਖੁੱਡੇ ਪਏ ਹੁੰਦੇ ਨੇ, ਖੁੱਡਿਆਂ ਦੇ ਵਿੱਚ ਬੀ ਪੈ ਡਿੱਗ ਕੇ ਜੰਮ ਪੈਂਦੇ ਜੀ।
ਅੱਛਾ, ਅੱਛਾ, ਅੱਛਾ।
ਤੇ ਹੋਰ ਅਸੀਂ ਜੀ ਹਰ 6 ਮਹੀਨੇ ਸਾਲ ਪਿੱਛੋਂ ਜੱਗ ਕਰਦੇ ਹਾਂ ਇੱਥੇ।
ਅੱਛਾ, ਜੱਗ ਕਰਦੇ ਆ, ਭੰਡਾਰਾ ਕਰਦੇ ਆ ਨਾ?
ਭੰਡਾਰਾ ਕਰਦੇ ਹਾਂ।
ਸਾਲ ਬਾਅਦ, 6 ਮਹੀਨੇ ਬਾਅਦ?
ਹਾਂਜੀ।
ਸਾਲ ਬਾਅਦ?
ਹਾਂਜੀ, ਸਾਲ ਬਾਅਦ।
ਅੱਛਾ, ਇਹ ਆ ਗਿਆ ਰੋਡ ਤੇ ਇੱਧਰ ਹੈਗਾ ਹੁਸ਼ਿਆਰਪੁਰ।
ਹਾਂਜੀ, ਇੱਧਰ ਹੁਸ਼ਿਆਰਪੁਰ।
ਇਹ ਹੁਸ਼ਿਆਰਪੁਰ ਵਾਲਾ ਰੋਡ ਆ, ਇੱਧਰੋਂ ਹੁਸ਼ਿਆਰਪੁਰ ਤੇ ਇੱਧਰ ਹੈਗਾ ਕਮਾਹੀ ਦੇਵੀ।
ਕਮਾਹੀ ਦੇਵੀ।
ਤੇ ਇਹ ਚੱਲਦਾ ਪਿਆ ਆ ਇੱਥੇ ਮੰਦਿਰ ਦਾ ਕੰਮ। ਤੇ ਆ ਜਾਓ, ਆਪਾਂ ਆਹ ਵੀ ਦਿਖਾ ਦਈਏ। ਹਾਂਜੀ, ਹਾਂਜੀ। ਇੱਧਰ ਦੀ ਜਾਈਏ ਕਿ ਉੱਪਰ ਦੀ ਜਾਈਏ? Okay, okay, okay. ਅੱਛਾ, ਉਹ ਲੱਗਾ ਹੈ ਜੀ ਬੋਰਡ ਸਾਹਮਣੇ, ਜਿਹਨੂੰ ਬੋਰਡ ਨੂੰ ਦੇਖ ਕੇ ਮੈਂ ਬ੍ਰੇਕਾਂ ਲਗਾਈਆਂ ਸੀਗੀਆਂ। ਇਹ ਆਹ ਬੋਰਡ ਆ ਜੀ, ਇਹ ਦੇਖਿਓ, ਇੱਥੇ ਲਿਖਿਆ, ਜਿੱਦਾਂ ਆਪਾਂ ਪਿਛਲੇ ਵੀਕ ਵੀ ਆਏ ਸੀ, ਜਿੱਦਣ ਧਰਮਪੁਰ ਮਾਤਾ ਦੀ ਵੀਡੀਓ ਮੈਂ ਪਾਈ ਸੀ, ਪੂਰਾ ਬਲੌਗ ਪਾਇਆ ਸੀ ਧਰਮਪੁਰ ਮਾਤਾ ਦੇ ਮੰਦਿਰ ਦਾ, ਉਦਣ ਵੀ ਮੈਂ ਇੱਥੋਂ ਦੇਖ ਕੇ ਗਿਆ ਸੀਗਾ। ਆਇਆ ਜੀ।
ਇਹ ਹੁਸ਼ਿਆਰਪੁਰ ਤੋਂ ਧਰਮਪੁਰ ਦੇਵੀ ਨੂੰ, ਮਾਤਾ ਦੇ ਮੰਦਿਰ ਨੂੰ ਇਹ ਵੀ ਰਸਤਾ ਜਾਂਦਾ।
ਹਾਂਜੀ, ਹਾਂਜੀ, ਜਾਂਦਾ ਜੀ, ਇਹ ਵੀ ਜਾਂਦਾ, ਬਿਲਕੁਲ ਜੀ, ਬਿਲਕੁਲ। ਆਇਆ ਜੀ। ਔਰ ਇਹ ਬੋਰਡ ਦੇਖ ਕੇ ਮੈਂ ਇੱਥੇ ਬ੍ਰੇਕ ਲਗਾਈ ਸੀ, ਤਾਂ ਇਹ ਬਣਿਆ ਇੱਥੇ ਸਥਾਨ ਤੇ ਹੁਣ ਲੱਗੇ ਆ ਬਾਬੇ ਦਾ ਦਰਬਾਰ ਬਣਾਉਣ। ਠੀਕ ਆ ਜੀ। ਤੇ ਵਿਊ ਅੱਛਾ ਲੱਗਾ, ਸ਼ਾਨਦਾਰ ਲੱਗਾ ਔਰ ਬਾਬਾ ਜੀ ਦਾ ਨਾਮ ਲਿਖਿਆ ਸੀ ਤੇ ਮੈਂ ਕਿਹਾ ਵੀਡੀਓ ਬਣਾ ਕੇ ਤੁਹਾਡੇ ਤੱਕ ਲੈ ਕੇ ਆਉਣੀ ਚਾਹੀਦੀ ਆ। ਤਾਂ ਇਹ ਸੇਵਾ ਕਰਦੇ ਆ ਇੱਥੇ। ਤੇ ਭੰਡਾਰਾ ਕਦੋਂ ਹੁੰਦਾ? ਐਤਵਾਰ ਦੇ ਐਤਵਾਰ ਚੱਲਦਾ?
ਇਹ ਮਾਰਚ ਦੀ ਜਿਹੜਾ ਪਹਿਲਾ ਐਤਵਾਰ ਆ ਜਾਵੇ।
ਮਾਰਚ ਦਾ ਪਹਿਲਾ ਐਤਵਾਰ ਨਾ। ਓਕੇ। ਜਾਨਵਰ ਵੀ ਆ?
ਹੋਰ ਜੀ।
ਹੈਨਾ?
ਬਾਂਦਰ ਨੇ।
ਹਾਂ, ਹਾਂ। ਅੱਛਾ, ਇਹ ਤੁਸੀਂ ਉੱਥੋਂ ਗੁਫਾ ਤੋਂ ਲੈ ਕੇ ਆਏ ਹੋ ਇਹ ਜਿੱਦਾਂ?
ਇਹ ਚਰਨ ਗੰਗਾ, ਇਹ ਜਿਹੜੇ ਪਏ, ਇਹ ਹਨ, ਇਹ ਸਾਡੇ ਮਿਸਤਰੀ ਪਹਿਲਾਂ ਬਣਾ ਵੀ ਦਿੰਦੇ ਸੀਗੇ।
ਅੱਛਾ ਜੀ।
ਹੁਣ ਜਿਹੜੇ ਉੱਥੋਂ ਲਿਆਂਦੇ ਹਨ। ਇਹ ਹੈ ਜੀ।
ਹਾਂਜੀ, ਹਾਂਜੀ, ਹਾਂਜੀ।
ਇਹ ਹੈ ਜੀ।
ਹਾਂ, ਹਾਂ, ਹਾਂ।
ਇਹ ਹੈ ਚਰਨ ਪਾਦੁਕਾ ਸੰਕੇਤ ਹੈ।
ਹਾਂ, ਸਹੀ ਹੈ, ਸਹੀ ਹੈ।
ਇਹ ਅਸੀਂ ਗੁਫਾ ਤੋਂ ਲਿਆਂਦੇ ਹਾਂ।
ਸਹੀ ਹੈ। ਚਲੋ, ਬਹੁਤ ਵਧੀਆ ਜੀ।